Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguruji ਕੀ ਫਤਿਹ।
ਅੱਜ ਅਸੀਂ ਮੌਜੂਦ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ, ਉਸ ਧਰਤੀ ਉੱਤੇ ਜੋ ਸਭ ਤੋਂ ਮਹਿੰਗੀ ਧਰਤੀ ਹੈ। ਸਾਡੇ ਇੱਕ ਪਾਸੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਅਤੇ ਪਿੱਛੇ ਸਾਡੇ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਹੈ। ਉਹਦੇ ਵਿਚਕਾਰ ਇੱਕ ਨਿਹੰਗ ਸਿੰਘਾਂ ਦਾ ਦਲ ਜਾਂ ਛਾਉਣੀ ਲੱਗੀ ਹੋਈ ਹੈ। ਅਸੀਂ ਉਹਨਾਂ ਕੋਲ ਗੱਲਬਾਤ ਕਰਨ ਲਈ ਆਏ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, chardikala ਬਾਬਾ ਜੀ?
chardikala ਭਾਅ, ਸ਼ੁਕਰ ਭਾਜੀ।
ਬਾਬਾ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੇ ਦਲ ਦਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਸਾਹਿਬ ਸਿੰਘ ਨਾਗ ਹੈ ਜੀ
ਸੱਤ ਵਚਨ ਜੀ।
ਤੇ ਮਿਸਲ ਬਾਬਾ ਦਾਨ ਸਿੰਘ ਜੀ।
ਸੱਤ ਵਚਨ ਜੀ।
ਆਪਾਂ ਸੇਵਾ ਕੀਤੀ ਆ ਪਹਿਲਾਂ ਸ਼ੁਰੂ ਤੋਂ ਬਾਬਾ ਜੁਝਾਰ ਸਿੰਘ ਜੀ ਦੇ ਪੰਥ 'ਚ,
ਸੱਤ ਵਚਨ।
ਬਾਬਾ ਸੰਤੋਖ ਸਿੰਘ ਜੀ ਚਮਤੇ ਵਾਲੇ,
ਅੱਛਾ, ਬਾਬਿਆਂ ਦੇ, ਠੀਕ ਹੈ।
ਹਾਂਜੀ, ਉਹਨਾਂ 'ਚ ਸੇਵਾ ਕੀਤੀ ਆਪਾਂ, ਕੋਈ 12-13 ਸਾਲ ਸੇਵਾ ਕੀਤੀ ਆ।
ਸੱਤ ਵਚਨ।
ਉਸ ਤੋਂ ਬਾਅਦ 'ਚ ਫਿਰ ਕੋਈ ਫੌਜ ਨਾਲ ਹੋ ਜਾਂਦਾ ਵਾਧਾ ਘਾਟਾ ਕੋਈ, ਤੇ ਆਪਾਂ ਫਿਰ ਆਪਣਾ ਸਤਿਗੁਰੂ ਪਾਤਸ਼ਾਹ ਦੀ ਓਟ ਦੇ ਨਾਲ ਮਿਸਲ ਬਾਬਾ ਸੰਤ ਖਾਲਸੇ ਵਾਲੇ, ਉਹਨਾਂ ਤੋਂ ਆਪਾਂ ਮੰਗ ਕੀਤੀ ਘੋੜੇ ਦੀ ਵੀ ਪਾਤਸ਼ਾਹ ਸਾਨੂੰ ਬਾਬਾ ਜੀ ਵੀ ਰਾਕੀ ਚਾਹੀਦਾ ਦਲ ਪੰਥ ਤੋਰਨ ਵਾਸਤੇ।
ਹਾਂਜੀ।
ਉਹਨਾਂ ਨੇ ਫਿਰ ਆਪਾਂ ਨੂੰ ਇੱਕ ਰਾਕੀ ਭੇਟ ਕੀਤਾ।
ਸੱਤ ਵਚਨ।
ਆਪਾਂ ਇੱਕ ਰਾਕੀ ਲੈ ਕੇ ਅੰਮ੍ਰਿਤਸਰ ਦੀਵਾਲੀ ਤੋਂ ਪੰਥ ਦਾ ਅਰਦਾਸਾ ਕਰਕੇ ਉੱਥੋਂ ਚਾਲੇ ਪਾ ਦਿੱਤੇ ਨੇ। ਆਪਾਂ ਫਿਰ ਆ ਗਏ ਹਾਂ ਗੁਰਦੁਆਰਾ ਟਾਹਲੀ ਸਾਹਿਬ ਬਾਬਾ ਦਇਆ ਸਿੰਘ ਜੀ ਦੇ ਅਸਥਾਨ ਤੇ ਸੁਲਤਾਨਪੁਰ ਸਾਹਿਬ ਦਾ ਜੋੜ ਮੇਲਾ ਮਨਾ ਕੇ
ਠੀਕ
ਉੱਥੋਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਪਾਤਸ਼ਾਹ ਵੀ ਇੱਕ ਰਾਕੀ ਸਾਡੇ ਕੋਲੇ ਤੇ ਸਾਨੂੰ ਜਹਾਜ਼ ਲੈਣਾ ਵੀ ਰੇਹੜਾ ਲੈਣਾ ਪੰਥ ਚਲਾਉਣ ਵਾਸਤੇ, ਬੱਗੀ ਵਗੈਰਾ ਲੈਣਾ।
ਜੀ। ਬੱਗੀ ਵਗੈਰਾ ਲੈਣੀ ਹੈ।
ਉਹਨਾਂ ਨੇ ਆਪਾਂ ਨੂੰ ਮਾਇਆ ਭੇਟ ਕੀਤੀ
ਕਿਹੜੇ ਬਾਬਾ ਜੀ ਦੀ ਗੱਲ ਕਰਦੇ?
ਬਾਬਾ ਦਇਆ ਸਿੰਘ ਜੀ ਟਾਹਲੀ ਸਾਹਿਬ ਵਾਲੇ, ਕਪੂਰਥਲਾ ਰੋਡ ਤੇ।
ਬਾਬਾ ਦਇਆ ਸਿੰਘ ਟਾਹਲੀ ਸਾਹਿਬ ਵਾਲੇ, ਠੀਕ ਹੈ ਜੀ।
ਉੱਥੋਂ ਆਪਾਂ ਮੁੜ ਕੇ ਆ ਗਏ ਹਾਂ ਆਪਣੇ ਰਕਬੇ ਬਾਬਾ ਜੋਗਿੰਦਰ ਸਿੰਘ ਹੋਣਾ ਕੋਲੇ ਜੀ।
ਸੱਤ ਵਜੇ।
ਉੱਥੇ ਆਣ ਕੇ ਆਪਾਂ ਚਾਲੇ ਬਣਾ ਲਾ ਲਏ ਨੇ। ਇੱਕ ਰਾਕੀ ਸੀ, ਇੱਕ ਰੇਹੜਾ ਸੀਗਾ, ਰੇਹੜਾ ਵੀ ਇੱਥੇ ਆਣ ਕੇ ਬਣਾਇਆ ਆਪਾਂ ਲੈ ਕੇ। ਇੱਥੋਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਪਾਤਸ਼ਾਹ ਵੀ ਇੱਕ ਰਾਕੀ ਲੈਣਾ ਤੇ ਪੰਥ ਚਲਾਉਣਾ ਆ। ਉਹਨਾਂ ਵੀ ਮਹਾਂਪੁਰਖਾਂ ਨੇ ਆਪਾਂ ਨੂੰ ਇੱਕ ਨਿੱਕਾ ਜਿਹਾ ਬੱਚਾ ਭੇਟ ਕਰਤਾ, ਰਾਕੀ ਅਰਦਾਸੇ ਕਰਾ ਦਿੱਤਾ। ਦੋ ਰਾਕੀ ਲੈ ਕੇ ਆਪਾਂ ਮੁਕਤ ਸਾਹਿਬ ਦੀ ਧਰਤੀ ਨੂੰ ਫਤਿਹਗੜ੍ਹ ਸਾਹਿਬ ਤੋਂ ਚਾਲੇ ਪਾ ਦਿੱਤੇ, ਜੋ ਸ਼ਹੀਦੀ ਜੋੜ ਮੇਲਾ ਮਨਾ ਕੇ ਸਹਿਜੇ ਸਹਿਜੇ ਦੋ ਰਾਕੀ ਆਪਾਂ ਨੂੰ ਉੱਥੇ ਮੁਕਤ ਸਾਹਿਬ ਅਰਦਾਸੇ ਹੋ ਗਏ।
7 ਵਜੇ।
ਇੱਕ ਰਾਕੀ ਦੇ ਦਿੱਤਾ ਆਪਾਂ ਨੂੰ ਬਾਬੇ ਲਾਲ ਸਿੰਘ ਉਹਨਾਂ ਨੇ, ਫੂਲ ਵਾਲਿਆਂ ਨੇ,
ਮਾਲਵਾ ਤਰਨਾ ਦਲ।
ਮਾਲਵਾ ਤਰਨਾ ਦਲ ਵਾਲਿਆਂ ਨੇ।
ਠੀਕ।
ਉਸ ਤੋਂ ਬਾਅਦ ਚ ਫਿਰ ਇੱਕ ਰਾਕੀ ਦੇ ਦਿੱਤਾ ਆਪਾਂ ਨੂੰ ਬਾਬਾ ਕਿੱਲੀ ਪੀਰ ਗੁਰਮੀਤ ਸਿੰਘ ਦਨਿਆਲ ਵਾਲਿਆਂ ਨੇ,
7 ਵਜੇ।
ਮਿਸਲ ਬਾਬਾ ਉਦੇ ਸਿੰਘ ਜੀ।
7 ਵਜੇ।
ਉਹਨਾਂ ਤੋਂ ਬਾਅਦ ਚ ਫਿਰ ਐਸੀ ਸਤਿਗੁਰ ਸਾਹਿਬ ਦੀ ਕਿਰਪਾ ਹੋਈ, 4 ਲੱਖ ਰਾਕੀ ਆਪਣੇ ਕੋਲ ਹੋ ਗਏ। ਮੁੜਦਿਆਂ ਮੁੜਦਿਆਂ ਦੀਵਾਲੀ ਤੋਂ ਤੁਰੇ, ਦੀਵਾਲੀ ਤੇ ਆਪਾਂ ਨੂੰ 6-7 ਘੋੜੇ ਆਪਣੇ ਕੋਲ ਹੋ ਗਏ। ਉੱਥੋਂ ਫਿਰ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਾਲੇ ਮਹਾਂਪੁਰਖ ਬਾਬਾ ਗੱਜਣ ਸਿੰਘ ਜੀ, ਬਾਬਾ ਗੱਜਣ ਸਿੰਘ ਜੀ ਮਹਾਂਪੁਰਖ
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਦੀ ਮਿਸਲ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਾਲੇ ਦੀਵਾਲੀ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਪਾਤਸ਼ਾਹ ਵੀ ਸਾਨੂੰ ਰਾਕੀ ਘੋੜਾ ਚਾਹੀਦਾ।
ਹਾਂਜੀ।
ਉਹਨਾਂ ਨੇ ਫਿਰ ਦੋ ਰਾਕੀ ਆਪਾਂ ਨੂੰ ਦਿੱਤੇ।
7 ਵਜੇ।
ਉੱਥੋਂ ਸਤਿਗੁਰ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਗੁਰੂ ਕਾ ਪੰਥ ਵਧਣ ਫੁੱਲਣ ਡਹਿ ਪਿਆ ਤੇ ਆਪਾਂ ਸੇਵਾ ਨਿਭਾਈ ਆ। ਗੁਰੂ ਕੇ ਅਰਦਾਸ, ਸੰਗਤ ਦੇ ਅਰਦਾਸ ਹੋ ਕੇ ਸੰਗਤ ਦੀ ਕਿਰਪਾ ਦੇ ਨਾਲ, ਓਟ ਦੇ ਨਾਲ ਗੁਰੂ ਕਾ ਪੰਥ ਲੈ ਕੇ ਤੁਰੇ ਆ। ਫਿਰ ਆਪਾਂ ਮਰੂਤਾ ਲਿਆ ਇੱਕ, ਇਹ ਆਪਾਂ ਨੂੰ ਚਲੋ ਅਰਦਾਸੇ ਹੀ ਸਮਝ ਲਓ ਵੀ ਆਪਾਂ ਨੂੰ ਅਰਦਾਸੇ ਹੀ ਹੈ। ਉਹ ਸਿੰਘ ਅਰਨੀ ਵਾਲੇ ਤੋਂ ਸੀਗਾ ਬਾਬਾ ਅਜੀਤ ਸਿੰਘ, ਉਹਨਾਂ ਨੇ ਮਰੂਤਾ ਆਪਾਂ ਨੂੰ ਲੈ ਤਾ, ਲੈ ਕੇ ਆਪਾਂ ਤੁਰ ਪਏ ਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜੀ ਮਹਾਰਾਜ ਨੇ ਓਟ ਆਸਰਾ ਕੀਤਾ। ਇਹ ਮਿਸਲ ਚਲਾਈ ਬਾਬਾ ਦਾਨ ਸਿੰਘ ਜੀ ਬਰਾੜ ਸਿੰਘ ਹੋਏ ਨੇ, ਬਾਬਾ ਦਾਨ ਸਿੰਘ ਬਰਾੜ ਸਿੰਘ ਹੋਏ ਨੇ।
ਇਹ ਅੱਛਾ ਜੀ।
ਬਾਬਾ ਦਾਨ ਸਿੰਘ ਜੀ ਬਰਾੜ ਸਿੰਘ ਹੋਏ ਆ। ਜਦੋਂ ਮਹਾਰਾਜ ਤੋਂ ਬਰਾੜ ਸਿੰਘਾਂ ਨੇ ਤਨਖਾਹਾਂ ਮੰਗੀਆਂ ਨੇ,
ਹਾਂਜੀ।
ਗੁਰਦੁਆਰਾ ਲੱਖੀ ਜੰਗਲ ਬਾਬੇ ਦਾਨ ਸਿੰਘ ਦੇ ਨਗਰ ਦੇ ਲਾਗੇ ਪਿੰਡ ਦਾਨ ਸਿੰਘ ਵਾਲਾ,
ਜੀ।
ਜ਼ਿਲ੍ਹਾ ਬਠਿੰਡਾ, ਉੱਥੋਂ ਸਤਿਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ ਵੀ ਮਹਾਰਾਜ ਅਸੀਂ ਤੇ ਤਨਖਾਹਾਂ ਲੈਣੀਆਂ, ਸਾਡੇ ਬੱਚੇ ਭੁੱਖੇ ਤੇ ਆਏ ਨੇ।
7 ਵਜੇ।
ਬਰਾੜ ਸਿੰਘਾਂ ਨੇ ਬਾਬੇ ਦਾਨ ਸਿੰਘ ਨੇ ਮਹਾਰਾਜ ਨੇ ਫਿਰ ਵਾਗਾਂ ਫੜ ਕੇ ਘੋੜੇ ਦੀਆਂ ਬਰਾੜ ਸਿੰਘ ਖੜ ਗਏ।
ਉੱਥੋਂ ਮਹਾਰਾਜ ਨੇ ਆਖਿਆ ਵੀ ਆ ਜਾਓ ਵੀ ਤੁਹਾਨੂੰ ਅਗਲੇ ਪੜਾਅ 'ਤੇ ਚੱਲ ਕੇ ਆਪਾਂ ਖਜ਼ਾਨਾ ਦਿਆਂਗੇ। ਗੁਰਦੁਆਰਾ ਗੁਪਤਸਰ ਪਿੰਡ ਗਿੱਦੜਬਾਹਾ ਦੇ ਲਾਗੇ ਆ,
ਸਭ ਤੋਂ ਵਧੀਆ।
ਕੋਈ ਮੁਕਤਸਰ ਤੋਂ ਪੈਂਦਾ ਹੈ 40 ਕਿਲੋਮੀਟਰ ਹਟਵਾਂ ਗਾਂਹ। ਉੱਥੇ ਜਾ ਕੇ ਪਾਤਸ਼ਾਹ ਨੇ ਫਿਰ ਅਕਾਲ ਪੁਰਖ ਨੂੰ ਫਰਿਆਦ ਕੀਤੀ ਮਹਾਰਾਜ ਨੇ ਵੀ ਮਹਾਰਾਜ ਹੁਣ ਤੇ ਫੌਜਾਂ ਤਨਖਾਹਾਂ ਮੰਗਣ ਲੱਗ ਪਈਆਂ ਨੇ। ਅਕਾਲ ਪੁਰਖ ਵੱਲੋਂ ਪਾਤਸ਼ਾਹ ਨੂੰ ਸ਼ਹੀਦਾਂ ਵੱਲੋਂ ਆ ਭਾਖਾ ਹੋਈ ਵੀ ਇੱਥੇ ਖਜ਼ਾਨਾ ਆ, ਵੀ ਖਜ਼ਾਨਾ ਪ੍ਰਗਟ ਕਰੋ ਤੇ ਤਨਖਾਹਾਂ ਦਿਓ। ਅੱਜ ਉਹ ਗੁਰਦੁਆਰਾ ਗੁਪਤਸਰ ਹਾਜ਼ਰ ਆ, ਜਿੰਨੀਆਂ ਤਨਖਾਹਾਂ ਮਹਾਰਾਜ ਨੇ ਖਜ਼ਾਨਾ ਦੇ ਦਿੱਤਾ ਆ, ਬਾਕੀ ਖਜ਼ਾਨਾ ਫੇਰ ਸਤਿਗੁਰੂ ਪਾਤਸ਼ਾਹ ਨੇ ਉੱਥੇ ਗੁਪਤ ਕਰ ਦਿੱਤਾ। ਜਦੋਂ ਬਰਾੜ ਸਿੰਘਾਂ ਨੇ ਤਨਖਾਹਾਂ ਮੰਗੀਆਂ ਮਹਾਰਾਜ ਤੋਂ, ਬਾਬੇ ਦਾਨ ਸਿੰਘ ਨੂੰ ਵੀ ਬਚਨ ਕੀਤਾ ਵੀ ਦਾਨ ਸਿੰਘਾ ਹੁਣ ਤੂੰ ਵੀ ਆਪਣਾ ਵਰਤਾਰਾ ਵੀ ਪਵਾ ਲਾ, ਵੀ ਤੂੰ ਨਾ ਮੁੜ ਕੇ ਆਖੀਂ। ਮਹਾਰਾਜ ਨੂੰ ਉਹਨਾਂ ਨੇ ਬਚਨ ਇਹੋ ਹੀ ਕੀਤਾ ਹੈ ਵੀ ਪਾਤਸ਼ਾਹ ਤੁਹਾਡਾ ਦਿੱਤਾ ਬਹੁਤ ਕੁਛ ਆ, ਬੜਾ ਕੁਛ ਆ। ਮਹਾਰਾਜ ਨੇ ਫਿਰ ਦੂਜਾ ਬਚਨ ਕੀਤਾ ਹੈ, ਫਿਰ ਬਾਬੇ ਦਾਨ ਸਿੰਘ ਨੇ ਇਹੋ ਬਚਨ ਕੀਤਾ, ਪਾਤਸ਼ਾਹ ਤੁਹਾਡਾ ਦਿੱਤਾ ਬੜਾ ਕੁਛ ਆ। ਸਤਿਗੁਰੂ ਪਾਤਸ਼ਾਹ ਨੇ ਫਿਰ ਤੀਜਾ ਬਚਨ ਕੀਤਾ, ਉਹਨਾਂ ਮਹਾਰਾਜ ਬਾਬਾ ਦਾਨ ਸਿੰਘ ਜੀ ਹੁਣ ਬਚਨ ਮੋੜਿਓ ਨਾ। ਉਹਨਾਂ ਮਹਾਰਾਜ ਫਿਰ ਹੋਰ ਕੁਛ ਨਹੀਂ ਮੈਂ ਲੈਣਾ, ਮੈਨੂੰ ਆਪਣੇ ਚਰਨਾਂ ਦੇ ਵਿੱਚ ਇੱਕ ਪੀੜ੍ਹੀ ਜਿੰਨਾ ਥਾਂ ਬਖਸ਼ ਕਰ ਦਿਓ। ਉੱਥੋਂ ਸਤਿਗੁਰੂ ਪਾਤਸ਼ਾਹ ਨੇ ਫਿਰ ਵਰ ਦਿੱਤੇ ਵੀ ਦਾਨ ਸਿੰਘਾ ਵੀ ਤੂੰ ਮਾਲਵੇ ਦੀ ਟੁੱਟੀ ਸਿੱਖੀ ਗੰਢ ਲਈ ਹੈ ਤੇ ਮਾਝੇ ਦੀ ਟੁੱਟੀ ਸਿੱਖੀ ਮਾਤਾ ਭਾਗ ਕੌਰ ਨੇ, ਮਾਤਾ ਭਾਗ ਕੌਰ ਜੀ ਹੈਗੇ ਝਬਾਲ ਦੇ
ਜੀ,
ਵੀ ਮਾਤਾ ਭਾਗ ਕੌਰ ਨੇ ਟੁੱਟੀ ਸਿੱਖੀ ਮਾਝੇ ਦੀ ਗੰਢ ਲਈ ਆ ਤੇ ਤੁਸੀਂ ਮਾਲਵੇ ਦੀ ਟੁੱਟੀ ਸਿੱਖੀ ਗੰਢ ਲਈ ਆ। ਜਿਸ ਵੇਲੇ ਮਹਾਰਾਜ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਸਿੰਘਾਂ ਨੇ ਵਧਾਵਾ ਲਿਖ ਕੇ ਦੇ ਦਿੱਤਾ ਸੀ, ਭੁੱਖ ਦੇ ਪਿਆਸੇ ਤੇਹ ਦੇ ਪਿਆਸੇ, ਵੀ ਜਿਸ ਟਾਈਮ ਤੇ ਸਤਿਗੁਰੂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉਦੋਂ ਫਿਰ ਵਧਾਵਾ ਲਿਖ ਕੇ ਦੇ ਆਏ ਮਹਾਰਾਜ ਨੂੰ ਵੀ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ। ਮਹਾਰਾਜ ਆਂਹਦੇ ਵੀ ਇੱਦਾਂ ਨਹੀਂ, ਵੀ ਸਾਨੂੰ ਲਿਖ ਕੇ ਦਿਓ। ਸਤਿਗੁਰੂ ਪਾਤਸ਼ਾਹ ਨੇ ਫਿਰ ਜਦੋਂ ਲਿਖਤ ਕਰ ਦਿੱਤੀ ਸਿੰਘਾਂ ਨੇ, ਮਾਨ ਸਿੰਘ ਨੇ, ਕਿਉਂ ਮੁਖੀ ਤੇ ਮਾਨ ਸਿੰਘ ਹੀ
ਜੀ,
ਕੋਈ ਵੀ ਕੰਮ ਹੋਣਾ ਆਗੂ ਦੇ ਚੱਲਣਾ।
ਜਦੋਂ ਵਿਦਾਵਾ ਲਿਖ ਕੇ ਦੇ ਆਏ ਨੇ, ਸਤਿਗੁਰੂ ਪਾਤਸ਼ਾਹ ਨੇ ਫਿਰ ਉਹ ਵਿਦਾਵਾ ਜਿਹੜਾ ਸੀ ਆਪਣੇ ਕਮਰ ਕੱਸੇ ਦੇ ਵਿੱਚ ਲਾ ਲਿਆ। ਜੰਗ ਕਰਦੇ ਕਰਦੇ ਮੁਕਤਸਰ ਦੀ ਧਰਤੀ ਤੇ ਆ ਗਏ ਨੇ। ਉੱਥੇ 40 ਸਿੰਘਾਂ ਨੇ ਸ਼ਹੀਦੀਆਂ ਪਾਈਆਂ ਨੇ ਮੁਕਤਸਰ। ਜਦੋਂ ਸਤਿਗੁਰੂ ਪਾਤਸ਼ਾਹ ਫਿਰ ਟਿੱਬੀ ਸਾਹਿਬ ਤੋਂ ਦਰਸ਼ਨ ਦੀਦਾਰੇ ਕਰਦੇ ਆਏ ਆ ਸਿੰਘਾਂ ਦੇ, ਉੱਥੇ ਫਿਰ ਮਾਨ ਸਿੰਘ ਕੁਛ ਸਮਾਂ ਤੇ ਹੀ ਆਣ ਕੇ ਮਹਾਰਾਜ ਮਾਨ ਸਿੰਘ ਦੇ ਸੀਸ ਰੱਖ ਕੇ ਗੋਡੇ ਤੇ ਪੱਟ ਤੇ ਆਂਦੇ, ਮੰਗ ਮਾਨ ਸਿੰਘ, ਕੀ ਮੰਗਦਾ, ਜਗੀਰਾਂ ਦੇ ਦਈਏ? ਮਹਾਰਾਜ ਮਾਨ ਸਿੰਘ ਨੂੰ ਆਂਦੇ ਵੀ ਜਗੀਰਾਂ ਦੇ ਦਈਏ। ਮਾਨ ਸਿੰਘ ਮਹਾਰਾਜ ਨੂੰ ਆਂਦੇ ਵੀ ਪਾਤਸ਼ਾਹ ਮੈਨੂੰ ਕੁਛ ਨਹੀਂ ਚਾਹੀਦਾ, ਇੱਕ ਮੇਰੀਆਂ ਅੱਖਾਂ ਦੇ ਸਾਹਮਣੇ ਜਿਹੜਾ ਅਸੀਂ ਵਿਦਾਵਾ ਲਿਖ ਕੇ ਦੇ ਕੇ ਆਏ ਸਾਂ, ਉਹ ਵਿਦਾਵਾ ਤੁਸੀਂ ਪਾੜ ਦਿਓ। ਸਤਿਗੁਰੂ ਪਾਤਸ਼ਾਹ ਨੇ ਫਿਰ ਆਪਣੇ ਕਮਰ ਕੱਸਿਓਂ ਵਿਦਾਵਾ ਕੱਢਿਆ। ਕੱਢ ਕੇ ਵਿਦਾਵਾ ਮਾਨ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਕਰਕੇ ਆਂਦੇ, ਮਾਨ ਸਿੰਘ ਆਹ ਵੇਖ ਲਓ ਵਿਦਾਵਾ ਹੋਈ ਆ, ਪਿਤਾ ਵਾਰਤਾ, ਮਾਤਾ ਵਾਰਤੀ, ਚਾਰੇ ਪੁੱਤ ਵਾਰ ਦਿੱਤੇ, ਪਰਿਵਾਰ ਵਾਰਤਾ ਸਿੱਖੀ ਤੇ ਅਸੀਂ ਉਹ ਭੁੱਲ ਗਏ ਆ, ਇੱਕ ਅਸੀਂ ਤੁਹਾਡਾ ਲਿਖਿਆ ਵਿਦਾਵਾ ਨਹੀਂ ਭੁੱਲ ਚੁੱਕੇ। ਸਤਿਗੁਰੂ ਪਾਤਸ਼ਾਹ ਨੇ ਉੱਥੇ ਮੁਕਤਸਰ ਦੀ ਧਰਤੀ ਦੇ ਮਾਨ ਸਿੰਘ ਦਾ ਵਿਦਾਵਾ ਜਿਹੜਾ ਸੀ ਉਹ ਪਾੜ ਦਿੱਤਾ ਹੈ। ਫਿਰ ਜਦੋਂ ਸਤਿਗੁਰੂ ਪਾਤਸ਼ਾਹ ਨੇ ਵਿਦਾਵਾ ਪਾੜਤਾ ਹੈ, ਉੱਥੇ ਫਿਰ ਮਾਨ ਸਿੰਘ ਹੋਣੀ ਸ਼ਹੀਦੀ ਪ੍ਰਾਪਤ ਕਰ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ। ਬਾਬਾ ਜੀ, ਜਿਹੜਾ ਆਪਣਾ ਦਲ ਹੈ ਕਦੋਂ, ਮਤਲਬ ਕਿ ਕਿੰਨੇ ਕੁ ਸਾਲ ਹੋ ਗਏ ਤੁਰੇ ਨੂੰ ਆਪਾਂ ਚੱਲ ਚੱਕਰਵਰਤੀ ਫੌਜ ਕਦੋਂ ਬਣਾਈ?
ਇਹ ਚੱਕਰਵਰਤੀ ਆਪਾਂ ਫੌਜ ਹੋਈ ਸੀ ਜੀ 2012 ਦੇ ਵਿੱਚ।
2012 ਨੂੰ, 2025 ਚੱਲਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ, ਨਿਹੰਗ ਸਿੰਘਾਂ ਦਾ ਜੀਵਨ ਕਿੱਦਾਂ ਦਾ ਹੁੰਦਾ ਜੀ ਚੱਕਰਵਰਤੀ ਫੌਜ 'ਚ ਜੀ?
ਨਿਹੰਗ ਸਿੰਘਾਂ ਜੀਵਨ ਬੜੇ ਜੀਵਨ ਨਿਹੰਗ ਸਿੰਘਾਂ ਦਾ ਜਿਹੜਾ ਸੁੱਚਾ ਸੁੱਚਾ ਜੀਵਨ ਆ, ਬਹੁਤ ਜ਼ਿਆਦਾ ਜੀਵਨ ਆ ਬਖਸ਼ ਕੀਤਾ ਸਤਿਗੁਰੂ ਪਾਤਸ਼ਾਹ ਨੇ। ਇਸ ਅਕਾਲ ਪੁਰਖ ਨੇ ਬਹੁਤ ਜ਼ਿਆਦਾ ਨਿਹੰਗ ਸਿੰਘ ਨੂੰ ਜੀਵਨ ਦਿੱਤਾ ਹੈ। ਆਪਾਂ ਕਹਿ ਦਿੰਦੇ ਹਾਂ ਵੀ ਨਿਹੰਗ ਸਿੰਘ ਸੁੱਖਾ ਪੀ ਕੇ ਉਹ ਤੁਰੇ ਫਿਰਦੇ ਨੇ, ਉਹੀ ਘੋੜੇ ਭਜਾਈ ਫਿਰਦੇ ਨੇ।
ਜੀ।
ਆਮ ਲੋਕ ਬੜਾ ਕੁਛ ਕਹਿੰਦੇ ਨੇ, ਬੜਾ ਹੀ ਕੁਛ ਬੋਲਦੇ ਨੇ। ਗੁਰੂ ਕੇ ਬਾਣੇ ਨੂੰ ਵੀ ਤੂੜੀ ਪੱਠਾ ਲੈਣ ਜਾਂਦੇ ਆ, ਬੜਾ ਉਲਟ ਸਿੱਧੇ ਬੋਲਦੇ ਨੇ, ਤੁਸੀਂ ਵਿਹਲੇ ਤੁਰੇ ਫਿਰਦੇ ਜੇ, ਤੁਹਾਡੇ ਵਾਸਤੇ ਪੱਠੇ ਬੀਜੇ ਆ।
ਜੀ।
ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜੀਆਂ ਸਾਨੂੰ ਜ਼ਮੀਨਾਂ ਦਿੱਤੀਆਂ ਉਹ ਕਿਸ ਨੇ ਦਿੱਤੀਆਂ ਨੇ।
ਜੀ ਬਾਬਾ ਜੀ।
ਹੁਣ ਸਾਹਿਬਜ਼ਾਦੇ ਸਤਿਗੁਰ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਸੀ, ਦੋ ਚਮਕੌਰ ਸਾਹਿਬ ਦੀ ਧਰਤੀ ਤੇ ਸ਼ਹੀਦੀਆਂ ਪਾਈਆਂ, ਜੰਜ ਜੂਝ ਕੇ ਜੰਗ 'ਚ ਸ਼ਹੀਦ ਉੱਥੇ ਹੋਏ। ਦੋ ਛੋਟੇ ਸਾਹਿਬਜ਼ਾਦੇ ਧਰਤੀ, ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਦੀ, ਇੱਥੇ ਸ਼ਹੀਦੀਆਂ ਪਾਈਆਂ, ਨੀਹਾਂ 'ਚ ਚਿਣੇ ਗਏ। ਬੰਦਾ ਸਿੰਘ ਬਹਾਦਰ ਨੇ ਸੋ ਲੋਹੇ ਦਾ ਸੁਹਾਗਾ ਫੇਰਿਆ ਸਰਹੰਦ ਤੇ। ਇਹ ਸਰਹੰਦ ਤੇ ਜਦੋਂ ਲੋਹੇ ਦਾ ਸੁਹਾਗਾ ਫੇਰਿਆ ਹੈ, ਉਸ ਤੋਂ ਬਾਅਦ ਚ ਫਿਰ ਜਦੋਂ ਲੋਹੇ ਦਾ ਸੁਹਾਗਾ ਫੇਰਿਆ ਹੈ, ਸਿੰਘਾਂ ਨੇ ਫਿਰ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਪਾਈਆਂ, ਇਸ ਲੋਕਾਂ ਨੂੰ ਜ਼ਮੀਨਾਂ ਮਿਲੀਆਂ।
ਹਾਂਜੀ।
ਇਹ ਜ਼ਮੀਨਾਂ ਦਵਾਈਆਂ ਬੰਦਾ ਸਿੰਘ ਬਹਾਦਰ ਨੇ।
ਸੱਤ ਵਚਨ।
ਅੱਜ ਜਿਹੜੇ ਗੁਰੂ ਕੇ ਘੋੜਿਆਂ ਨੂੰ ਦੁਤਕਾਰਦੇ ਨੇ, ਅਸੀਂ ਤੂੜੀ ਨਹੀਂ ਦਿੰਦੇ, ਪੱਠਾ ਨਹੀਂ ਦਿੰਦੇ। ਹੁਣ ਆਮ ਗੁਰਦੁਆਰਿਆਂ ਦੇ ਵਿੱਚ ਪੜਾਅ ਨਹੀਂ ਲੱਗਣ ਦਿੰਦੇ ਗੁਰੂ ਕੇ ਘੋੜਿਆਂ ਦਾ।
ਜੀ ਬਾਬਾ।
ਪਹਿਲੇ ਰੌਲਾ ਪਾਉਂਦੇ, ਬਾਬਾ ਜੀ ਬਾਹਰ ਲੈ ਜਾਓ, ਬਾਬਾ ਜੀ ਬਾਹਰ ਲੈ ਜਾਓ। ਹੁਣ ਨਿਹੰਗ ਸਿੰਘ ਸਭ ਇੱਕੋ ਜਿਹੇ ਨਹੀਂ ਹੁੰਦੇ। ਅਸੀਂ ਮੰਨਦੇ ਆ ਵੀ ਫੌਜ ਧੱਕਾ ਵੀ ਕਰਦੀ ਆ, ਮਾੜੇ ਕਰਮ ਵੀ ਕਰਦੇ ਨੇ। ਮਾੜੇ ਕਰਮ ਉਹ ਕਰਦੇ ਨੇ ਜਿਨ੍ਹਾਂ ਨੇ ਘਰੋਂ ਆਉਣਾ, ਬਾਣਾ ਪਾ ਲੈਣਾ, ਮੇਲਾ ਵੇਖ ਕੇ ਕਰਮ ਮਾੜੇ ਕਰਕੇ ਜਾ ਕੇ ਫਿਰ ਬਾਣਾ ਲਾਹ ਦੇਣਾ, ਕਿੱਲੀਆਂ ਦੇ ਟੰਗ ਦੇਣੇ ਆ, ਫਿਰ ਪੈਂਟਾਂ ਕਮੀਜ਼ਾਂ ਪਾ ਲੈਣੀਆਂ ਨੇ।
ਸੱਚ।
ਚਲੋ ਕਾਰੋਬਾਰ ਸਾਰੇ ਕਰਨੇ ਪੈਂਦੇ ਨੇ, ਪਰ ਗੁਰੂ ਪਾਤਸ਼ਾਹ ਨੇ ਜੋ ਆਪਾਂ ਨੂੰ ਜੀਵਨ ਉੱਚਾ ਤੇ ਸੁੱਚਾ ਜੀਵਨ ਬਖਸ਼ਿਆ, ਬਹੁਤ ਜ਼ਿਆਦਾ ਅਕਾਲ ਪੁਰਖ ਨੇ ਕਿਰਪਾ ਕੀਤੀ ਆ। ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਸਿੰਘਾਂ ਨੇ ਸ਼ਹੀਦੀਆਂ ਪਾਈਆਂ ਨੇ। ਇਹ ਕਿਹਦੇ ਵਾਸਤੇ ਪਾਈਆਂ? ਸਿੱਖ ਕੌਮ ਵਾਸਤੇ, ਵੀ ਸਾਡੀ ਸਿੱਖ ਕੌਮ ਨੂੰ ਕੋਈ ਚੋਟ ਨਾ ਲਾਵੇ, ਕੋਈ ਹੱਥ ਨਾ ਲਾਵੇ। ਪਰ ਅੱਜ ਸਾਡੀ ਸਿੱਖ ਕੌਮ ਜਿਹੜੀ ਆ ਨਾ, ਬਹੁਤ ਜ਼ਿਆਦੀ ਨਿਹੰਗ ਸਿੰਘਾਂ ਨੂੰ, ਗੁਰੂ ਕੇ ਘੋੜਿਆਂ ਨੂੰ ਬਹੁਤ ਜ਼ਿਆਦਾ ਮਾੜਾ ਸਮਝ ਰਹੇ ਨੇ।
ਆਮ ਬੋਲਦੇ ਨੇ ਨਿਹੰਗ ਸਿੰਘਾਂ ਨੂੰ ਮਾੜਾ ਹੀ ਆ ਵੀ ਭੰਗ ਪੀਂਦੇ ਆ, ਲੁੱਟਾਂ ਖੋਹ ਕਰਦੇ ਆ, ਹਨਾ ਜੀ।
ਭੰਗ ਪੀਂਦੇ ਨੇ। ਜਦੋਂ ਉਹਨੇ ਲੋਕ ਕਹਿੰਦੇ ਨੇ ਵੀ ਭੰਗ ਪੀਂਦੇ ਨੇ, ਅਸੀਂ ਮੰਨਦੇ ਹਾਂ।
ਹਾਂਜੀ।
ਜਦੋਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਬਾਬਾ ਬਚਿੱਤਰ ਸਿੰਘ ਸੀ, ਬਾਬੇ ਬਚਿੱਤਰ ਸਿੰਘ ਨੂੰ ਪਹਿਲਾ ਹੁਕਮ ਲਾਇਆ ਸੀ ਦੁਨੀ ਚੰਦ ਨੂੰ, ਦੁਨੀ ਚੰਦ ਮਸੰਦ ਨੂੰ।
ਜੀ। ਸੱਤ ਵਚਨ।
ਜਦੋਂ ਹਾਥੀ ਰਾਜੇ ਨੇ ਹਾਥੀ ਛੱਡ ਦਿੱਤਾ ਰਜਾ ਕੇ ਨਸ਼ੇ ਨਾਲ ਲੋਹਗੜ੍ਹ ਦਾ ਕਿਲ੍ਹਾ ਤੋੜਨ ਵਾਸਤੇ,
ਸੱਤ ਵਚਨ।
ਉੱਥੇ ਜਦੋਂ ਹਾਥੀ ਨੇ ਚੀਕਾਂ ਮਾਰਦਾ ਜਾਵੇ, ਮਹਾਰਾਜ ਨੂੰ ਸਿੰਘ ਆਂਹਦੇ, ਮਹਾਰਾਜ ਉਦੋਂ ਦੇ ਰਾਜੇ ਹਾਥੀ ਛੱਡ ਦਿੱਤੇ ਨੇ, ਉਹਨਾਂ ਆਪਣਾ ਹਾਥੀ ਹੈਗਾ ਹੈ, ਹਾਥੀ ਨਾਲ ਯੁੱਧ ਕਰੂਗਾ ਆਪਣਾ ਦੁਨੀ ਚੰਦ ਮਸੰਦ। ਕਿ ਖੁੱਲ੍ਹਾ ਰਾਸ਼ਨ ਖੁੱਲ੍ਹਾ ਸੀ ਉਹਦਾ, ਖੁਰਾਕ ਖੁੱਲ੍ਹੀ ਸੀ। ਜਦੋਂ ਮਹਾਰਾਜ ਨੇ ਸਿੰਘਾਂ ਨੇ ਜਾ ਕੇ ਦੱਸਿਆ ਵੀ ਦੁਨੀ ਚੰਦ ਤੇਰਾ ਮੁਕਾਬਲਾ ਹਾਥੀ ਨਾਲ ਹੋਣਾ, ਉਹਨਾਂ ਨੇ 599 ਸਿੰਘ ਨਾਲ ਲੈ ਕੇ ਕੰਧ ਟੱਪ ਗਿਆ, ਸਾਰੇ ਸਿੰਘ ਲੰਘ ਚੁੱਕੇ ਨੇ। ਜਦੋਂ ਦੁਨੀ ਚੰਦ ਦੀ ਵਾਰੀ ਆਈ ਆ, ਟੱਪਣ ਲੱਗਾ, ਰੱਸਾ ਟੁੱਟ ਗਿਆ, ਮੋਟੇ ਪੱਟੋਂ ਲੱਤ ਟੁੱਟ ਗਈ ਉਹਦੀ। ਚਲੋ ਸਿੰਘਾਂ ਨੇ ਖਿੱਚ ਧੂ ਕੇ ਬਾਹਰ ਕੱਢ ਲਿਆ। ਫੇਰ ਆਂਦੇ ਵੀ ਦੁਨੀ ਚੰਦ ਤੇ ਮਹਾਰਾਜ ਭਗੌੜੇ ਹੋ ਗਏ ਨੇ। ਉਹਨਾਂ ਕੋਈ ਗੱਲ ਨਹੀਂ, ਆਪਣਾ ਯੋਧਾ ਬਾਬਾ ਬਚਿੱਤਰ ਸਿੰਘ ਹਾਥੀ ਨਾਲ ਯੁੱਧ ਕਰੇਗਾ। ਸਤਿਗੁਰੂ ਪਾਤਸ਼ਾਹ ਨੇ ਫਿਰ ਆਪਣੇ ਹੱਥੀਂ ਪੰਜ ਸ਼ਹੀਦੀ ਰਗੜੇ ਲਾ ਕੇ ਬਾਬਾ ਬਚਿੱਤਰ ਸਿੰਘ ਜੀ ਨੂੰ ਛਕਾਏ ਨੇ। ਜਦੋਂ ਪਹਿਲਾ ਰਗੜਾ ਲਾ ਕੇ ਮਹਾਰਾਜ ਨੇ ਛਕਾਇਆ ਬਾਬਾ ਬਚਿੱਤਰ ਸਿੰਘ ਜੀ ਨੂੰ, ਮਹਾਰਾਜ ਪੁੱਛਦੇ ਆ, ਬਾਬਾ ਬਚਿੱਤਰ ਸਿੰਘ ਜੀ, ਅੱਗੇ ਕੀ ਨਜ਼ਰ ਆਉਂਦਾ ਹੈ?
ਜੀ। ਜੀ।
ਮਹਾਰਾਜ ਬਾਬਾ ਬਚਿੱਤਰ ਸਿੰਘ ਮਹਾਰਾਜ ਨੂੰ ਆਂਦੇ ਜੀ, ਅੱਗੇ ਸਾਨੂੰ ਨਾ ਕੁਛ ਕੱਟਾ ਜਿਹਾ ਨਜ਼ਰ ਆ ਰਿਹਾ, ਹਾਥੀ ਤੋਂ ਕੱਟਾ ਜਿਹਾ ਨਜ਼ਰ ਆ ਰਿਹਾ ਹੈ,
ਕਹਿਣ ਦਾ ਭਾਵ ਵੀ ਸੁਰਤ 'ਚ ਇੰਨਾ ਟਿਕਾ ਹੋ ਗਿਆ ਸੀ ਵੀ ਹਾਥੀ ਕੱਟਾ ਦਿਖਣ ਲੱਗ ਗਿਆ।
ਹਾਥੀ ਕੱਟਾ ਦਿਸਣ ਡਿਆ ਪਿਆ। ਸਤਿਗੁਰੂ ਪਾਤਸ਼ਾਹ ਨੇ ਫਿਰ ਦੂਜਾ ਰਗੜਾ ਲਾ ਕੇ ਛਕਾਇਆ। ਆਂਦੇ ਵੀ ਹੁਣ, ਆਂਦੇ ਜੀ ਹੁਣ ਤੇ ਕੁੱਤੇ ਕੋਈ ਨਜ਼ਰ ਆ ਰਿਹਾ।
ਜੀ। ਸੱਤ ਵਜੇ।
ਤੀਸਰੇ ਰਗੜੇ ਦੇ ਬਚਨ ਸਤਿਗੁਰੂ ਪਾਤਸ਼ਾਹ ਨੇ ਫਿਰ ਰਗੜਾ ਤੀਸਰਾ ਲਾ ਕੇ ਜੋ ਛਕਾਇਆ, ਆਂਦੇ ਜੀ ਹੁਣ, ਆਂਦਾ ਜੀ ਹੁਣ ਤੇ ਸਮਝ ਲਓ ਵੀ ਮੈਨੂੰ ਕੀੜਾ ਮਕੌੜਾ ਜਿਹਾ ਦੀਂਹਦਾ ਅੱਗੇ, ਕੀੜਾ ਮਕੌੜਾ ਜਿਹਾ ਦਿਸ ਰਿਹਾ। ਜਦੋਂ ਚੌਥਾ ਰਗੜਾ ਲਾ ਕੇ ਸਤਿਗੁਰੂ ਪਾਤਸ਼ਾਹ ਨੇ ਛਕਾਇਆ ਬਾਬਾ ਬਚਿੱਤਰ ਸਿੰਘ ਜੀ ਨੂੰ, ਆਂਦੇ ਜੀ ਹੁਣ, ਆਂਦੇ ਜੀ ਹੁਣ ਤੇ ਬਸ ਧਰਤੀ ਤੇ ਇੱਕ ਕੀੜੀ ਜਿਹੀ ਦੀਂਹਦੀ ਆ। ਪੰਜਵੇਂ ਰਗੜੇ ਤੇ ਫਿਰ ਸਤਿਗੁਰੂ ਪਾਤਸ਼ਾਹ ਨੇ ਲਾ ਕੇ ਆਪਣੇ ਅਰਦਾਸੇ ਸੋਧ ਕੇ ਛਕਾ ਕੇ ਬਾਬਾ ਬਚਿੱਤਰ ਸਿੰਘ ਜੀ ਨੂੰ ਸ਼ਹੀਦੀ ਰਗੜਾ, ਫਿਰ ਜੰਗ ਨੂੰ ਨਾਗਣੀ ਫੜਾ ਦਿੱਤੀ ਹੈ, ਘੋੜਾ ਕੱਸ ਦਿੱਤੇ ਆ। ਘੋੜੇ ਤੇ ਸਵਾਰ ਹੋ ਕੇ ਫਿਰ ਬਾਬਾ ਬਚਿੱਤਰ ਸਿੰਘ ਜੀ ਹਾਥੀ ਵੱਲ ਨੂੰ ਚੜ੍ਹਾਈ ਕਰ ਦਿੱਤੀ ਆ। ਜਦੋਂ ਹਾਥੀ ਨੇ ਚੀਕਾਂ ਮਾਰਦਾ ਆਇਆ ਸਿੱਧਾ, ਬਾਬੇ ਬਚਿੱਤਰ ਸਿੰਘ ਨੇ ਫਿਰ ਘੋੜੇ ਨੂੰ ਵਾਗ ਦਾ ਇਸ਼ਾਰਾ ਕੀਤਾ, ਬਾਗ ਦਾ ਕੀ ਕਾਜੇ ਦਾ ਇਸ਼ਾਰਾ ਕੀਤਾ। ਫਿਰ ਘੋੜਾ ਸਿੱਧਾ ਹੋ ਚੁੱਕਾ ਬਾਬੇ ਬਚਿੱਤਰ ਸਿੰਘ ਦਾ ਹਾਥੀ ਵੱਲ ਨੂੰ। ਬਾਬੇ ਬਚਿੱਤਰ ਸਿੰਘ ਨੇ ਫਿਰ ਮੱਥੇ 'ਚ ਮਾਰੀ ਨਾਗਣੀ ਹਾਥੀ ਦੇ।
ਹਾਥੀ ਦੇ ਨਾਗਣੀ ਮਾਰੀ ਆ ਤੇ ਹਾਥੀ ਜਿਹੜਾ ਉਹ ਚੀਕਾਂ ਮਾਰਦਾ ਭੱਜ ਚੁੱਕਾ। ਮੁਗਲਾਂ ਦੀਆਂ ਹੀ ਫੌਜਾਂ ਕਤਲੇਆਮ ਕਰ ਦਿੱਤਾ, ਝਟਕਾ ਦਿੱਤੀਆਂ ਨੇ, ਕਿਸੇ ਨੂੰ ਪੈਰਾਂ 'ਚ ਮਿੱਧਤਾ, ਕਿਸੇ ਨੂੰ ਕੁਛ ਕਰ ਦਿੱਤਾ, ਆਪਦੀਆਂ ਫੌਜਾਂ ਮਾਰੀ ਗਿਆ। ਉੱਥੋਂ ਫਿਰ ਫੌਜਾਂ ਨੇ ਪਿਛਾਂਹ ਨੂੰ ਰਵਾਨਗੀ ਪਾ ਦਿੱਤੀ, ਭੱਜ ਗਏ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ। ਉੱਥੋਂ ਫਿਰ ਸਤਿਗੁਰੂ ਪਾਤਸ਼ਾਹ ਨੇ ਬਾਬਾ ਬਚਿੱਤਰ ਸਿੰਘ ਜੀ chardikala ਦੇ ਵਿੱਚ ਹਾਥੀ ਨਾਲ ਯੁੱਧ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੱਕ ਲਾਸਟ ਬਚਨ ਹੈ ਜੀ, ਪੁਰਾਣੇ ਨਿਹੰਗ ਸਿੰਘਾਂ ਤੇ ਅੱਜ ਦੇ ਨਿਹੰਗ ਸਿੰਘਾਂ 'ਚ ਕੀ ਫਰਕ ਦੇਖ ਰਹੇ ਹੋ ਤੁਸੀਂ?
ਪੁਰਾਣੇ ਨਿਹੰਗ ਸਿੰਘਾਂ ਦੇ ਵਿੱਚ ਫਰਕ ਬਹੁਤ ਜ਼ਿਆਦਾ ਹੈ ਤੇ ਨਵਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਆ।
ਜੀ।
ਜੋ ਪੁਰਾਣੇ ਨਿਹੰਗ ਸਿੰਘਾਂ ਨੇ ਘਾਲਣਾ ਘਾਲੀਆਂ ਨੇ, ਅੱਜ ਉਹ ਨਵੇਂ ਨਿਹੰਗ ਸਿੰਘਾਂ ਨੂੰ ਘਾਲਣਾ ਨਹੀਂ ਘਾਲਣੀਆਂ ਪਈਆਂ, ਨਾ ਇਹ ਘਾਲ ਸਕਦੇ ਨੇ। ਅੱਜ ਸੁੱਖ ਬੜੇ ਮਿਲ ਗਏ ਇਹਨਾਂ ਨੂੰ। ਪਹਿਲਾਂ ਪੁਰਾਣੇ ਨਿਹੰਗ ਸਿੰਘ ਅਸੀਂ, ਚਲੋ ਸਾਡੀ ਵੀ 50-60 ਸਾਲ ਦੀ ਉਮਰ ਹੋ ਚੁੱਕੀ ਆ,
ਅੱਛਾ ਬਾਈ।
ਜਦੋਂ ਲੰਗਰਾਂ ਵਾਸਤੇ ਜਲ ਲੱਭ ਕੇ ਲਿਆਉਣਾ ਉਦੋਂ ਡਿੱਗ ਹੁੰਦੇ ਸੀ, ਡਿੱਗ।
ਜੀ।
ਨਲਕੇ ਦਾ ਪਾਣੀ ਨਹੀਂ ਨਿਹੰਗ ਸਿੰਘ ਵਰਤਦੇ,
ਅੱਛਾ।
ਕਿਉਂ ਨਲਕੇ ਦੇ ਪਾਣੀ ਦੀ ਬੋਕੀ ਨਹੀਂ ਚਮੜੇ ਦੀ।
ਹਾਂਜੀ।
ਮੋਟਰਾਂ ਕਦੇ ਹੁੰਦੀਆਂ, ਬੋਰ ਕਦੇ ਵੀ ਹੁੰਦੇ, ਕਦੇ ਨਹੀਂ ਹੁੰਦੇ, ਘੱਟ ਹੁੰਦੇ ਸੀ।
ਹਾਂਜੀ।
ਪਾਣੀ ਮਿਲਣਾ ਕਦੇ 2-2 4-4 ਕਿਲੋਮੀਟਰ ਤੋਂ ਪਾਣੀ ਮਿਲਣਾ। ਅੰਮ੍ਰਿਤ ਵੇਲੇ ਉੱਠਣਾ, ਕਛਹਿਰੇ ਲੱਕ ਨੂੰ ਲਾਏ ਹੋਣੇ ਡੋਲੂ ਚੁੱਕੇ ਹੋਣਾ ਸਿੰਘਾਂ ਨੇ ਦੋਵੇਂ,
ਹਾਂਜੀ।
ਨਾਲੇ ਜਲ ਲਿਆਉਣਾ ਭਰ ਕੇ। ਪਹਿਲਾਂ ਜਲ ਲੱਭਣਾ, ਫਿਰ ਜਲ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਫਿਰ ਜਲ ਲਿਆਉਣਾ ਭਰ ਕੇ, ਫਿਰ ਲਿਆਣ ਕੇ ਸ਼ਹੀਦੀ ਦੇਗਾਂ ਲਾਉਣੀਆਂ, ਲੰਗਰ ਲੋਹ ਲੰਗਰ ਤਾਉਣੇ, ਫਿਰ ਗਾੜੀ ਚਾਲੇ ਵੀ ਮਾਰਨ ਦੀ ਤਿਆਰੀਆਂ ਕਰਨੀਆਂ। ਅੱਜ ਦੇ ਨਿਹੰਗ ਸਿੰਘਾਂ ਨੂੰ ਪੁਰਾਣੇ ਜੀਵਨ ਵਾਸਤੇ ਪੁੱਛ ਲਓ, ਕਿਸੇ ਨੂੰ ਪਤਾ ਨਹੀਂ।
ਜੀ।
ਪਤਾ ਇਸ ਕਰਕੇ ਨਹੀਂ, ਸੁੱਖ ਪੈ ਗਏ ਜ਼ਿਆਦੇ, ਹਰ ਚੀਜ਼ ਦਾ ਸੁੱਖ ਹੋ ਗਿਆ। ਹੁਣ ਤੇ ਉਂਗਲ ਲਾਓ ਤੇ ਪਾਣੀ ਬਾਹਰ।
ਜੀ।
ਤੇ ਬਾਕੀ ਦੂਜੀ ਗੱਲ ਇਹ ਰਹਿ ਗਈ ਆ, ਜੇ ਕਿਸੇ ਨੂੰ ਕੋਈ ਵੀ ਆਉਂਦਾ ਉਹ ਸਿੱਖਣ ਨਹੀਂ ਆਉਂਦਾ, ਸਿਖਾਉਣ ਆਉਂਦਾ
ਜੀ, ਇਹ ਹੈ।
ਵੀ ਮੇਰੇ ਵੱਡਾ ਮੇਰੇ ਵਰਗਾ ਕੋਈ ਇਨਸਾਨ ਨਹੀਂ ਹੈ, ਵੀ ਮੈਂ ਜਿੰਨਾ ਨਿਹੰਗ ਸਿੰਘ ਮੈਂ ਪੁਰਾਣਾ ਓਨਾ ਕੋਈ ਹੈ ਨਹੀਂ। ਪੁਰਾਣਿਆਂ ਨੂੰ ਤੇ ਆਂਦੇ ਵੀ ਇਹ ਤਾਂ ਉਹੀ ਸੁੱਖਾ ਪੀ ਕੇ ਵੀ ਰੌਲਾ ਪਾਉਂਦੇ ਨੇ।
ਅੱਛਾ ਬਾਈ।
ਪਰ ਜੋ ਸਤਿਗੁਰ ਪਾਤਸ਼ਾਹ ਨੇ ਬਖਸ਼ ਕੀਤੀ ਆ, ਉਹ ਨਵਿਆਂ ਨੂੰ ਵੀ ਪਤਾ, ਪੁਰਾਣਿਆਂ ਨੂੰ ਵੀ ਪਤਾ ਆ। ਪਰ ਹੁਣ ਅੱਜ ਪਹਿਲਾਂ ਚਲੋ ਅਨਪੜ੍ਹਤਾ ਹੁੰਦੀ ਸੀ, ਥੋੜ੍ਹੀ ਬਹੁਤੀ ਅਨਪੜ੍ਹਤਾ ਵੀ ਹੁੰਦੀ, ਪੜ੍ਹਾਈ ਵੀ ਮਹਾਰਾਜ ਨੇ ਚਲੋ ਜਿੰਨੀ ਕੁ ਬਖਸ਼ੀ ਸੀ ਉਨੀ ਕੁ ਹੁੰਦੀ ਸੀ।
ਹਾਂਜੀ।
ਹੁਣ ਤੇ ਪੜ੍ਹਾਈ ਦੇ ਯੁੱਗ ਦਾ, ਪੜ੍ਹਾਈ ਦਾ ਯੁੱਗ ਆ, ਜੋ ਅਕਾਲ ਪੁਰਖ ਪਾਤਸ਼ਾਹ ਨੇ ਕਿਰਪਾ ਕੀਤੀ, ਦੋ ਦਇਆ ਕੀਤੀ ਆ। ਚਲੋ ਇਹ ਗੁਰੂ ਕਾ ਨਿਸ਼ਾਨ ਨਗਾਰਾ ਜਿਹੜਾ ਆਪਾਂ ਨੂੰ ਬਖਸ਼ ਹੋਇਆ ਹੈ, ਮਿਸਲ ਬਾਬਾ ਦਾਨ ਸਿੰਘ ਜੀ
ਜੀ
ਸੰਗਤਾਂ ਦੀ ਕਿਰਪਾ ਦੇ ਨਾਲ ਜੋ ਆਪਣੇ ਵੱਡੀਆਂ ਜਥੇਬੰਦੀਆਂ ਨੇ, ਬਾਬਾ ਬਿਧੀ ਚੰਦ ਜੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਗੱਜਣ ਸਿੰਘ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਬਾਬਾ ਬਲਦੇਵ ਸਿੰਘ ਵੱਲਾ, ਬਾਬਾ ਕੁਲਵਿੰਦਰ ਸਿੰਘ ਚੌਂਤੇ ਵਾਲੇ ਇਹਨਾਂ ਦੇ ਨਾਲ ਆਪਾਂ ਨੂੰ ਸੰਯੋਗ ਦੇ ਨਾਲ ਪ੍ਰਭਾਵਿਤ ਹੋਇਆ, ਸਤਿਗੁਰ ਪਾਤਸ਼ਾਹ ਨੇ ਕੀਤਾ।
ਜੀ,
ਕਈ ਹੁਣ ਪੁੱਛ ਲੈਂਦੇ ਆ ਬੁੱਢੇ ਦਲ 'ਚ ਕੀ ਫਰਕ ਆ ਜੀ, ਤਰਨੇ ਦਲ 'ਚ ਕੀ ਫਰਕ ਆ?
ਹਾਂਜੀ।
ਕਿਉਂ ਮੇਨ ਬੁੱਢਾ ਦਲ 96 ਕਰੋੜੀ ਬਾਬਾ ਸੰਤਾ ਸਿੰਘ ਜੀ, ਇੱਧਰ ਆਪਣੇ ਮਾਝੇ ਦੇ ਵਿੱਚ ਮਸ਼ਹੂਰ ਦਲ ਬਾਬਾ ਬਕਾਲਾ ਸਾਹਿਬ, ਬਾਬਾ ਬਿਸ਼ਨ ਸਿੰਘ ਜੀ, ਤਰਨਾ ਦਲ ਮਿਸਲ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਛੇਵੇਂ ਪਾਤਸ਼ਾਹ ਦੀ, ਸਤਿਗੁਰ ਪਾਤਸ਼ਾਹ ਦੀ ਕਿਰਪਾ ਸੀ।
ਹਾਂਜੀ। ਹਾਂਜੀ।
ਛੇਵੇਂ ਪਾਤਸ਼ਾਹ ਦੀ ਵੀ ਮਿਸਲ ਆ, ਗੁਰੂ ਤੇਗ ਬਹਾਦਰ ਸਾਹਿਬ ਦੀ ਮਿਸਲ ਆ ਬਾਬਾ ਬਕਾਲਾ ਸਾਹਿਬ ਜੀ। ਤਰਨਾ ਦਲ ਜਿਹੜੀਆਂ ਬਾਕੀ ਆ ਜਿਹੜੇ ਤਰਨੇ ਦਲ ਤੁਰੇ ਨੇ, ਇਹ ਤਾਂ ਆਪਾਂ ਵੱਡਾ ਦਲ ਸਮਝਦੇ ਹਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਾਲੇ।
ਠੀਕ ਹੈ ਬਾਬਾ ਜੀ।
ਬਾਕੀ ਦੇ ਜਿਸ ਤਰ੍ਹਾਂ ਘਰ ਦੇ ਵਿੱਚੋਂ ਚਾਰ ਪੁੱਤ ਹੋ ਗਏ ਨੇ, ਚੌਂ ਦੀਆਂ ਸ਼ਾਦੀਆਂ ਹੋ ਜਾਂਦੀਆਂ ਨੇ, ਉਹ ਵੱਖ ਹੋ ਜਾਂਦੇ ਨੇ, ਨਿਭਾ ਨਹੀਂ ਹੁੰਦਾ।
ਹਾਂਜੀ। ਹਾਂਜੀ ਹਾਂਜੀ।
ਇਹ ਫਿਰ ਪਹਿਲਾਂ 12 ਮਿਸਲਾਂ ਸੀਗੀਆਂ, 12 ਮਿਸਲਾਂ ਸੀਗੀਆਂ। 12 ਮਿਸਲਾਂ ਦੇ ਵਿੱਚੋਂ ਨਵਾਬ ਕਪੂਰ ਸਿੰਘ ਜੀ ਨੇ ਫਿਰ ਮਿਸਲਾਂ ਗਾਂਹ ਵਧਾ ਦਿੱਤੀਆਂ ਨੇ। ਜੋ ਵੀ ਸਤਿਗੁਰ ਪਾਤਸ਼ਾਹ ਨੇ ਕਿਰਪਾ ਕੀਤੀ ਆ, ਉਹ ਆਪਾਂ ਸੇਵਾ ਲਾਈ ਆ ਗੁਰੂ ਪਾਤਸ਼ਾਹ ਨੇ, ਆਪਾਂ ਨਿਭਾ ਰਹੇ ਆ ਗੁਰੂ ਕੇ ਰਾਖੀਆਂ ਘੋੜਿਆਂ ਦੀ, ਸਾਧ ਸੰਗਤ ਜੀ ਦੇ ਸੰਯੋਗ ਦੇ ਨਾਲ, ਸੰਤਾਂ ਮਹੰਤਾਂ ਦੇ ਸੰਯੋਗ ਨਾਲ, ਜਿਹੜੀਆਂ ਪਿੰਡਾਂ ਦੀਆਂ ਕਮੇਟੀਆਂ ਬਣੀਆਂ ਨੇ ਉਹਨਾਂ ਦੇ ਸੰਯੋਗ ਦੇ ਨਾਲ ਸੇਵਾ ਕਰ ਰਹੇ ਨੇ ਤੇ ਸਤਿਗੁਰੂ ਜੀ ਸੇਵਾ ਹਰ ਤੋਂ ਕਰਵਾ ਰਹੇ ਨੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬਹੁਤ ਸੋਹਣੀਆਂ ਵਿਚਾਰਾਂ ਹੋਈਆਂ ਬਾਬਾ ਜੀ ਨਾਲ। ਮੈਂ ਵੀ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਛੋਟੇ ਦਲ ਨੇ ਜਾਂ ਛੋਟੀਆਂ ਛਾਉਣੀਆਂ ਹੁੰਦੀਆਂ ਨੇ, ਉਹਨਾਂ ਵਿੱਚ ਤੁਸੀਂ ਮਦਦ ਜ਼ਰੂਰ ਕਰਿਆ ਕਰੋ। ਪਿੰਡਾਂ ਵਿੱਚ ਜਦੋਂ ਨਿਹੰਗ ਸਿੰਘ ਆਉਂਦੇ ਨੇ ਜਾਂ ਦਲ ਪੰਥ ਆਉਂਦਾ, ਸਹਿਯੋਗ ਕਰਿਆ ਕਰੋ, ਨਾ ਕਿ ਨਿੰਦਿਆ। ਅਕਾਲ ਪੁਰਖ ਕੀ ਫੌਜ ਕਿਹਾ ਦਸਵੇਂ ਪਾਤਸ਼ਾਹ ਨੇ, ਖਾਲਸਾ ਅਕਾਲ ਪੁਰਖ ਕੀ ਫੌਜ। ਜੇ ਅਕਾਲ ਪੁਰਖ ਦੀ ਫੌਜ ਹੈ ਤੇ ਆਪਾਂ ਉਹਨੂੰ ਨਿੰਦੀਏ, ਇਹ ਚੰਗਾ ਨਹੀਂ ਹੁੰਦਾ। ਤੇ ਇਹੀ ਕਹਿੰਦਾ ਹੋਇਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਇੱਕ ਅਸੀਂ ਬੇਨਤੀ ਹੋਰ ਕਰਦੇ ਹਾਂ ਗੁਰੂ ਕੀ ਸਾਧ ਸੰਗਤ ਅੱਗੇ ਵੀ ਆਪਾਂ ਇੱਕ ਚਮਕੌਰ ਸਾਹਿਬ ਵੀ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਸਾਹਿਬਜ਼ਾਦਿਆਂ ਦਾ, ਫਤਿਹਗੜ੍ਹ ਸਾਹਿਬ ਵੀ ਆਪਾਂ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ, ਸੰਗਤਾਂ ਦੇ ਨਾਲ ਹੀ ਜੋੜ ਮੇਲੇ ਭਰਦੇ ਨੇ।
ਪਰ ਅਸੀਂ ਇਹ ਬਚਨ ਕਰਦੇ ਹਾਂ ਗੁਰੂ ਕੇ ਸੰਗਤਾਂ ਨੂੰ ਵੀ ਸਾਨੂੰ ਨਿਹੰਗ ਸਿੰਘਾਂ ਨੂੰ ਜਦੋਂ ਇਤਨਾ ਮੇਲਿਆਂ ਦੇ ਵਿੱਚ ਆਣ ਕੇ ਅਸੀਂ ਘੋੜੇ ਲਾਉਣੇ ਆ, ਬੜਾ ਤੰਗ ਕਰਦੇ ਟਰਾਲੀਆਂ ਵਾਲੇ, ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਨੇ। ਟਰਾਲੀਆਂ ਘੋੜਿਆਂ ਦੇ ਵਿੱਚ ਵਾੜ ਦਿੰਦੇ ਨੇ, ਧੱਕਾ ਕਰਦੇ ਨੇ, ਘੋੜਿਆਂ ਦੇ ਪਿਛਾੜੇ ਤੋੜ ਦਿੰਦੇ, ਰੱਸੇ ਤੋੜ ਦਿੰਦੇ ਨੇ, ਘੋੜੇ ਫੜੇ ਨਹੀਂ ਜਾਂਦੇ, ਆਪ ਹੀ ਦੀ ਲੜਦੇ ਨੇ, ਵੱਢਦੇ ਨੇ। ਜੇ ਅੱਗੋਂ ਟਰਾਲੀਆਂ ਵਾਲਿਆਂ ਨੂੰ ਆਹੁੰਦੇ ਆ ਤੇ ਸਾਡੇ ਨਾਲ ਅੱਗੋਂ ਲੜਨ ਪੈਂਦੇ ਨੇ, ਤੁਸੀਂ ਕੀ ਲੱਗਦੇ ਜੇ? ਉਹ ਭਲਿਓ, ਸਾਡਾ ਤੇ ਸਾਰਾ ਜੀਵਨ ਲੰਘ ਗਿਆ ਇਸ ਕੰਮ 'ਚ ਸਤਿਗੁਰ ਦੀ ਸੇਵਾ 'ਚ, ਤੇ ਤੁਸੀਂ ਸਾਨੂੰ ਆਂਹਦੇ ਤੁਹਾਡਾ ਕੀ ਆ?
ਜੀ,
ਸਾਡੇ ਦੇ ਭਰਾ ਸ਼ਹੀਦ ਹੋਏ ਨੇ, ਸਾਡੇ ਦੇ ਗੁਰੂ ਦੇ ਪੁੱਤਰ ਸ਼ਹੀਦ ਹੋਏ ਨੇ, ਨੀਹਾਂ ਹੀ ਚਿਣੇ ਗਏ ਨੇ। ਸਾਡੇ ਨਹੀਂ, ਸਾਧ ਸੰਗਤ ਦੇ। ਜੇ ਸਾਧ ਸੰਗਤ ਮੰਨੇ ਤੇ ਸ਼ਹੀਦੀ ਦਿਹਾੜਾ ਮਨਾਓ, ਸੁੱਖਾਂ ਨਾਲ ਆਓ, ਸੁੱਖਾਂ ਨਾਲ ਜਾਓ। ਟਰਾਲੀਆਂ ਆਪਣੇ ਆਪਦੇ ਤਰੀਕੇ ਨਾਲ ਆਪ ਹੀ ਲਾਓ। ਹੁਣ ਕੋਈ ਟਰਾਲੀ ਐਂ ਵਾੜ ਦਿੰਦਾ ਏ, ਕੋਈ ਐ ਬੰਨੇ ਨੂੰ ਲਾ ਦਿੰਦਾ, ਅੱਗੋਂ ਰਾਹ ਨਹੀਂ ਛੱਡਦੇ। ਲੰਘਣ ਵਾਲਾ ਵੀ ਦੁਖੀ ਹੁੰਦਾ, ਆਉਣ ਵਾਲਾ ਵੀ ਦੁਖੀ ਹੁੰਦਾ ਹੈ, ਤੇ ਨਾਲੇ ਆਪ ਦੁਖੀ ਹੁੰਦੇ, ਨਾਲੇ ਗੁਰੂ ਕੇ ਘੋੜਿਆਂ ਵਾਲਿਆਂ ਨੂੰ ਦੁਖੀ ਕਰਦੇ, ਸੇਵਾਦਾਰਾਂ ਨੂੰ। ਹੁਣ ਸਾਰੀ ਰਾਤ ਸਾਡੀ ਇਸੇ ਕੰਮ ਦੇ ਵਿੱਚ ਹੀ ਲੰਘ ਚੁੱਕੀ ਸੀ।
ਜੀ।
ਕੋਈ ਗੱਡੀ ਵਾੜ ਦਿੰਦਾ ਸੀ, ਕੋਈ ਟਰਾਲੀ ਵਾੜ ਦਿੰਦਾ ਸੀ ਘੋੜਿਆਂ ਦੇ ਵਿੱਚ। ਹੱਥ ਜੋੜਦੇ ਹਾਂ, ਬੇਨਤੀ ਕਰਦੇ ਹਾਂ, ਮੰਨਦੇ ਨਹੀਂ। ਫਿਰ ਵਿਗੜੇ ਤਿਗੜੇ ਦਾ ਡੰਡਾ ਪੀਰ, ਫਿਰ ਡੰਡਾ ਚੁੱਕਣਾ ਪੈਂਦਾ, ਸਲੋਤਰ ਚੁੱਕਣਾ ਪੈਂਦਾ।
ਜੀ ਬਾਬਾ ਜੀ।
ਫਿਰ ਆਂਹਦੇ ਬਾਬਾ ਜੀ ਤੁਸੀਂ ਸਾਡੇ ਨਾਲ ਲੜਦੇ ਜੇ, ਮੰਦਾ ਬੋਲ। ਉਹ ਭਲਿਓ ਦੱਸੋ, ਤੁਸੀਂ ਨਹੀਂ ਮੰਨਦੇ, ਫਿਰ ਅਸੀਂ ਤੁਹਾਨੂੰ ਕੀ ਆਖੀ ਜਾਣਾ?
ਜਦੋਂ ਪਿਆਰ ਨਾਲ ਨਹੀਂ ਮੰਨਦੇ ਫਿਰ।
ਹੱਥ ਜੋੜਦੇ ਤੁਹਾਡੇ ਗਾੜੀ, ਪਿਆਰ ਨਾਲ ਮਨਾਉਣੇ ਤੁਹਾਨੂੰ, ਤੁਸੀਂ ਉਹ ਗੱਲ ਨੂੰ ਮੰਨਦੇ ਨਹੀਂ। ਟਰਾਲੀਆਂ ਲਾਓ, ਆਪਣੇ ਤਰੀਕੇ ਨਾਲ ਲਾਓ, ਲਾਈਨਾਂ ਦੇ ਵਿੱਚ ਲਾਓ, ਰਾਹ ਛੱਡ ਕੇ ਲਾਓ, ਸੰਗਤ ਵੀ ਆਵੇ, ਤੁਰੀ ਵੀ ਜਾਵੇ, ਆਪ ਵੀ ਸੁੱਖ ਲਓ, ਪਿਛਲੇ ਵੀ ਸੁੱਖ ਲੈਣ।
ਜੀ ਬਾਬਾ ਜੀ।
ਹੁਣ ਆਹ ਥੋੜ੍ਹੀ ਥਾਂ ਆ, ਕਿੰਨੀ ਥਾਂ ਆ, ਘੱਟ ਤੋਂ ਘੱਟ ਵੀ 60-70 ਕਿੱਲੇ ਪੈਲੀ ਹੈ ਜਿੱਥੇ ਟਰਾਲੀਆਂ ਲੱਗੀਆਂ ਨੇ।
ਹਾਂਜੀ
ਇੰਨੀ ਜਗ੍ਹਾ ਦੇ ਵਿੱਚ ਵੀ ਆਪਣੀਆਂ ਟਰਾਲੀਆਂ ਸੰਗਤ ਦੀਆਂ ਨਾ ਖਲੋਣ ਤੇ ਫੇਰ ਬੜੀ ਮਾੜੀ ਗੱਲ।
ਜੀ
ਕਿਸ ਤਰੀਕੇ ਦੇ ਨਾਲ ਲਾਉਣ, ਵੰਡ ਨਾਲ ਲਾਉਣ, ਆਪਣੇ ਆਪ ਹੀ ਦਿਮਾਗ ਦੇ ਨਾਲ ਸੋਚਣ ਵੀ ਅਸੀਂ ਸ਼ਹੀਦੀ ਦਿਹਾੜੇ ਤੇ ਆਏ ਹਾਂ, ਸਾਨੂੰ ਕੋਈ ਮਾੜਾ ਨਾ ਆਖੇ, ਸਾਡੇ ਤੋਂ ਗਲਤੀ ਨਾ ਹੋ ਜੇ। ਜੇ ਸਾਡੇ ਤੋਂ ਇਹ ਸਥਾਨ ਤੇ ਗਲਤੀ, ਪਵਿੱਤਰ ਸਥਾਨ ਤੇ ਗਲਤੀ ਹੋ ਗਈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਸਾਨੂੰ ਮਾਫ ਕਿੱਥੇ ਹੋਊਗੀ? ਅਸੀਂ ਵੀ ਇਸ ਗੱਲ ਨੂੰ ਬੜਾ ਮਹਿਸੂਸ ਕਰਦੇ ਹਾਂ ਵੀ ਸਾਡੇ ਤੋਂ ਮੰਦਾ ਨਾ ਕਿਸੇ ਨੂੰ ਬੋਲਿਆ ਜਾਏ।
ਜੀ ਬਾਬਾ।
ਪਰ ਇਹ ਲੋਕ ਸੰਗਤਾਂ ਨਹੀਂ ਸਮਝ ਰਹੀਆਂ। ਹੁਣ ਸਵੇਰੇ ਹੀ ਇੱਥੇ ਅੰਮ੍ਰਿਤ ਵੇਲੇ ਹੀ ਬੜਾ ਮੰਦਾ ਚੰਗਾ ਬੋਲਿਆ ਉਹ ਸਿੰਘ ਨੇ, ਪਰ ਅਸੀਂ ਉਹਨੂੰ ਹੱਥ ਹੀ ਜੋੜੇ, ਨਾ ਹਟਿਆ, ਫਿਰ ਸਲੋਤਰ ਫੜਨਾ ਪਿਆ।
ਫਿਰ ਬਾਬਾ ਜੀ ਤੁਸੀਂ ਸਾਡੇ ਨਾਲ ਗਰਮ ਹੁੰਦੇ ਜੇ। ਮੈਂ ਭਲਿਆ ਜੋ ਤੈਨੂੰ ਪ੍ਰੇਮ ਨਾਲ ਆਨੇ ਆ ਵੀ ਤੂੰ ਟਰਾਲੀ ਆਹ ਲੰਘ ਜਾਂਦੇ, ਘੋੜਿਆਂ 'ਚ ਨਾ ਵੜ, ਤੂੰ ਤੇ ਰਾਹ ਲੈ ਲਿਆ ਤੇ ਦੂਜਿਆਂ ਨੂੰ ਤੂੰ ਦੁਖੀ ਕਰਨ ਲਿਆ ਵੀ ਪ੍ਰੇਮ ਨਾਲ ਲੰਘ।
ਹਾਂਜੀ।
ਜਿੱਦਾਂ ਪ੍ਰੇਮ ਨਾਲ ਆਪਾਂ ਘਰਾਂ 'ਚ ਆਉਣੇ ਆ, ਇੱਦਾਂ ਪ੍ਰੇਮ ਨਾਲ ਆਪਾਂ ਜੋੜ ਮੇਲਾ ਸ਼ਹੀਦੀ ਮਨਾ ਕੇ ਸਾਹਿਬਜ਼ਾਦਿਆਂ ਦੇ ਖੁਸ਼ੀ ਲੈ ਕੇ ਝੋਲੀਆਂ ਭਰ ਕੇ ਜਾਈਏ ਤੇ ਖੁਸ਼ੀਆਂ ਨਾਲ ਆਈਏ, ਖੁਸ਼ੀਆਂ ਨਾਲ ਜਾਈਏ। ਤੇ ਸਾਡੀ ਇਹ ਬੇਨਤੀ ਆ, ਜੇ ਕੋਈ ਸਾਡੇ ਤੋਂ ਗਲਤ ਮੰਦਾ ਬੋਲਿਆ ਗਿਆ ਹੋਵੇ, ਸਾਨੂੰ ਇਸ ਗੱਲ ਦੀ ਮਾਫੀ ਦਿੱਤੀ ਜਾਵੇ। ਅਸੀਂ ਸਾਧ ਸੰਗਤ ਦੇ ਅਰਦਾਸ ਹਾਂ, ਸਾਧ ਸੰਗਤ ਤੋਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।